ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅੱਜ ਮੈਂ ਉਸ ਦੁਖੀ ਪਰਿਵਾਰ ਦੇ ਘਰੇ ਖੜਾ ਹੈਗਾ, ਜ਼ਿਲ੍ਹਾ ਮੋਗਾ ਦਾ ਪਿੰਡ ਮਾੜੀ ਮੁਸਤਫਾ, ਨੇੜੇ ਬਾਘਾ ਪੁਰਾਣਾ। ਇਸ ਪਿੰਡ ਦੇ ਵਿੱਚ ਦੋ ਦਿਨ ਪਹਿਲਾਂ ਜਿਹੜਾ ਮੇਰੇ ਵੀਰ ਖੜੇ ਕੋਲੇ ਖੜਾ ਹੈਗਾ, ਇਹਨਾਂ ਦੀ ਫਸਲ ਨੂੰ ਅੱਗ ਲੱਗ ਗਈ ਸੀਗੀ। ਚਾਣਚੱਕ ਪਤਾ ਨਹੀਂ ਲੱਗਿਆਗਾ। ਬਹੁਤ ਭਾਰੀ ਨੁਕਸਾਨ ਹੈ, ਦੋ ਕਿੱਲੇ ਜ਼ਮੀਨ ਇਹਨਾਂ ਦੀ ਨਸ਼ਟ ਹੋ ਚੁੱਕੀ ਹੈ। ਇਹ ਜੋ ਮੇਰੇ ਕੋਲ ਬਿਟੀਆ ਖੜੀ ਹੈਗੀ, ਇਹ ਬਹੁਤ ਰੋ ਰਹੀ ਸੀਗੀ। ਡੈਡੀ ਨੂੰ ਕਹਿ ਰਹੀ ਸੀ, ਡੈਡੀ ਤੁਸੀਂ ਨਾ ਰੋਵੋ। ਰੋਣ ਤਾਂ ਗੁਰਮੁਖ ਪਿਆਰਿਓ ਆਉਂਦਾ ਹੈਗਾ ਜਦੋਂ ਇਹਦੇ ਘਰ ਦੇ ਹਾਲਾਤ ਬਣ ਜਾਣ, ਫਸਲ ਤਬਾਹ ਹੋ ਜਾਵੇ। ਘਰ ਦੇ ਵਿੱਚ ਵੀ ਕੋਈ ਇੰਨੀ ਆਰਥਿਕ ਤੰਗੀ ਦੇ ਨਾਲ ਚੱਲ ਰਿਹਾ ਸੀਗਾ, ਉਤੋਂ ਫਸਲ ਸੜ ਕੇ ਸੁਆਹ ਹੋ ਗਈ ਹੈਗੀ। ਇਸ ਪਰਿਵਾਰ ਦੇ ਵਿੱਚ ਤਿੰਨ ਗੁੱਡੀਆਂ ਗੁੱਡੀਆਂ ਹੀ ਹੈਗੀਆਂ, ਇਹਨਾਂ ਦੇ ਲੜਕਾ ਕੋਈ ਨਹੀਂਗਾ। ਸੋ ਮੇਰੀ ਸੰਗਤ ਨੂੰ ਬੇਨਤੀ ਹੈ ਵੀ ਇਸ ਪਰਿਵਾਰ ਦੀ ਮਦ- ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮੇਰਾ ਪਿੰਡ ਕੋਟਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ। ਨਾਨਕ ਤੇਰਾ ਤੇਰਾ ਸੁਸਾਇਟੀ ਦੇ ਵੱਲੋਂ, ਨਗਰ ਪੰਚਾਇਤ ਦੇ ਵੱਲੋਂ, ਦੋਸਤਾਂ ਦੇ ਵੱਲੋਂ ਜੋ ਮੈਨੂੰ ਸਹਿਯੋਗ ਮਿਲਿਆ ਇਸ ਪਰਿਵਾਰ ਨੂੰ ਦੇਣ ਵਾਸਤੇ, ਉਹ ਮੈਂ ਸਹਿਯੋਗ ਧੀ ਨੂੰ ਦੇਣ ਜਾ ਰਿਹਾ ਜੀ। ਲਓ ਜੀ। ਲਓ ਜੀ। ਸੰਗਤ ਨੂੰ ਫੇਰ ਬੇਨਤੀ ਕਰਦਾ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।